ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਪੰਜ ਪਿਆਰੇ ਜਿਹੜੇ ਸਨ, ਉਹਨਾਂ ਨੂੰ ਕੱਲੇ ਕੱਲੇ ਨੂੰ ਲਿਜਾ ਕੇ ਤੇ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ ਔਰ ਇੱਕ ਨਵੀਂ ਜਿਹੜੀ ਖਾਲਸੇ ਵਿੱਚ ਰੂਹ ਪੈਦਾ ਕੀਤੀ ਸੀ।
ਸਾਡਾ ਜਿਹੜਾ ਪਿਓ ਆ, ਗੁਰੂ ਗੋਬਿੰਦ ਸਿੰਘ ਜੀ ਹੈਗੇ ਆ, ਤੇ ਸਾਨੂੰ ਉਹਨਾਂ ਦੇ ਕਦਮਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਆ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਹਰ ਸਾਲ ਦੀ ਤਰ੍ਹਾਂ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਜਿਹੜਾ ਬੜੀ ਧੂਮਧਾਮ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਸਿੱਖ ਸੰਗਤਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਆ ਰਹੀਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਮੌ- ਮੌਕੇ ਦੀਆਂ ਮੁੱਖ ਝਲਕੀਆਂ ਤੇ ਸਿੱਖ ਸੰਗਤਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਆਹ ਸਾਹਮਣੇ ਗੁਰਦੁਆਰਾ ਸਾਹਿਬ ਜੋ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਗੁਰਦੁਆਰਾ ਸਾਹਿਬ ਸ੍ਰੀ ਦਸ਼ਮੇਸ਼ ਕਲਚਰ ਸੈਂਟਰ, ਜਿੱਥੇ ਹਰ ਸਾਲ ਦੀ ਤਰ੍ਹਾਂ ਖਾਲਸਾ ਦਿਵਸ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨ ਦੀ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਘਰ ਬੈਠ ਕੇ ਤੁਸੀਂ ਇਹਨਾਂ ਸਾਰੀਆਂ ਤਸਵੀਰਾਂ ਦਾ, ਜਾਣੀ ਕਿ ਸਾਰੇ ਖਾਲਸਾ ਦਿਵਸ ਦਾ ਤੁਸੀਂ ਘਰ ਬੈਠ ਕੇ ਆਨੰਦ ਮਾਣ ਸਕਦੇ ਹੋ। ਆਹ ਸਾਹਮਣੇ ਤਸਵੀਰਾਂ ਗੁਰਦੁਆਰਾ ਸਾਹਿਬ ਸ੍ਰੀ ਦਸ਼ਮੇਸ਼ ਕਲਚਰ ਸੈਂਟਰ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੋ। ਸੋ ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਹੋਰ ਲੋਕ ਲਾ ਲਿਓ।
ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵਿਖੇ ਇੱਕ ਫੂਡ ਬੈਂਕ ਵੀ ਬਣਾਇਆ ਗਿਆ ਵੱਖਰੇ ਤੌਰ ਤੇ। ਉਹਦੇ ਵਿੱਚ ਲੋੜਵੰਦ ਸੰਗਤਾਂ ਜਿਹੜੀਆਂ ਆਉਂਦੀਆਂ, ਉਹਨਾਂ ਨੂੰ ਦੁੱਧ, ਰਾਸ਼ਨ, ਆਟਾ, ਫਰੂਟ ਵਗੈਰਾ ਸਭ ਕੁਝ ਜਿਹੜਾ ਆ ਉਹਨਾਂ ਦੀ ਲੋੜ ਅਨੁਸਾਰ ਦਿੱਤਾ ਜਾਂਦਾ। ਇਹ ਫੂਡ ਬੈਂਕ ਦੇ ਵਿੱਚ ਇਸ ਵਕਤ ਭਾਵੇਂ ਥੋੜ੍ਹਾ ਹੈ, ਇਹ ਹੌਲੀ ਹੌਲੀ ਸੰਗਤਾਂ ਵੱਲੋਂ ਜਿਵੇਂ ਜਿਵੇਂ ਦਿੱਤਾ ਜਾਂਦਾ ਉਵੇਂ ਉਵੇਂ ਸੰਗਤਾਂ ਦੇ ਵਿੱਚ ਵੰਡਿਆ ਵੀ ਜਾਂਦਾ। ਇਹ ਹੈ ਫੂਡ ਬੈਂਕ ਦਸ਼ਮੇਸ਼ ਕਲਚਰ ਗੁਰਦੁਆਰਾ ਕੈਲਗਰੀ ਦਾ ਫੂਡ ਬੈਂਕ।
ਲੰਗਰ ਜਿਹੜਾ ਤੁਸੀਂ ਅਹ, ਕਿਹੜੀ ਸੰਸਥਾ ਵੱਲੋਂ ਲਾਉਂਦੇ ਹੋ ਜੀ?
ਇਹ ਸਟੂਡੈਂਟ ਮਹਿਕਮਾ ਜੀ।
ਅੱਛਾ ਅੱਛਾ, ਵਿਦਿਆਰਥੀ ਮਤਲਬ ਆ, ਉਹਨਾਂ ਨੇ ਆਪਣੀ ਸੰਸਥਾ ਉਹਦੇ ਵੱਲੋਂ ਹਰ ਸਾਲ ਹੀ ਲਗਾਉਂਦੇ ਹੋ?
ਤੇ ਮੁੰਡਿਆਂ ਨੇ ਰਲ ਰਲ ਕੇ ਰਲ ਕੇ ਲਾਏ ਜੀ।
ਹਾਂਜੀ, ਹਰ ਸਾਲ ਮਤਲਬ ਚਾਰ
ਠੀਕ ਹੈ, ਠੀਕ।
ਫਸਟ ਟਾਈਮ ਹੀ ਹੈ ਜੀ।
ਚਲੋ, ਬਹੁਤ ਵਧੀਆ ਗੱਲ ਹੈ, ਗੁਰੂ ਘਰ 'ਚ ਸੇਵਾ ਕਰ ਰਹੇ ਜੀ। ਸਿੱਖ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਸਿੱਖੀ ਨਾਲ ਜੁੜੋ ਜੀ, ਵੱਧ ਤੋਂ ਵੱਧ
ਸੇਵਾ ਕਰੋ,
ਸੇਵਾ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸੁਨੇਹਾ ਉਹਨੂੰ ਅਮਲੀ ਰੂਪ ਦੇ ਵਿੱਚ ਲਾਗੂ ਕਰੋ ਆਪਣੀ ਜ਼ਿੰਦਗੀ।
ਹਾਂਜੀ।
ਚਲੋ ਜੀ, ਬਹੁਤ ਮਿਹਰਬਾਨੀ। Okay, thank you.
Waheguru ji ਕਾ ਖਾਲਸਾ,
Khalsa, Waheguru ji ਕੀ ਫਤਿਹ।
ਤਿਆਰ ਕੀਤੀ ਗਈ ਹੈ। ਭਾਈ ਵੀਰ ਸਿੰਘ ਜੀ ਨੇ ਰੋਜ਼ ਕਵਿਤਾ ਰਾਹੀਂ ਆਪਣੇ ਜੀਵਨ ਤੋਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਉਜਾਗਰ ਕੀਤਾ ਹੈ। ਕੁਦਰਤ ਦੇ ਨਿਯਮਾਂ ਨੂੰ ਰਹਿਮ ਵੀ ਬਣਾਇਆ ਹੈ ਅਤੇ ਅੰਮ੍ਰਿਤ ਵੀ ਨਹੀਂ। This poem has been portrayed by our students of Sahib Punjab. And through this poem, Bhai Vir Singh Ji himself has revealed the love of Guru Sahib and Guru Nanak Sahib. He has made the laws of nature to order of the universe. This poem shows how to deserve
ਮੈਂ ਭੁਪਿੰਦਰ ਸਿੰਘ ਭੰਗੂ ਮਾਜਰਾ Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਭੰਗੂ ਅਨੁਸਾਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਬਣੇ ਹੋਏ ਦਿੱਖ ਦਾ ਇੱਕ ਖਿੱਚ ਦਾ ਕਾਰਨ, ਜਾਣੀ ਕਿ ਵਧੀਆ ਦਿੱਖ ਵਾਲੇ ਮੋਟਰਸਾਈਕਲ ਔਰ ਬਹੁਤ ਮਹਿੰਗੇ ਮੋਟਰਸਾਈਕਲ ਨੇ। ਇਹ ਕੈਨੇਡਾ ਦੇ, ਅਮਰੀਕਾ ਦੇ ਬਣੇ ਹੋਏ ਆ, ਬਾਹਰਲੇ ਦੇਸ਼ਾਂ ਦੇ ਬਣੇ ਹੋਏ ਆ। ਸੋ ਇਹਨਾਂ ਨੂੰ ਚੰਗੇ ਹੀ ਬੱਚੇ ਜਿਹੜੇ ਵੱਡੇ ਜਾਣੀ ਕਿ ਤਾਕਤਵਰ ਨੌਜਵਾਨ, ਤਕੜੇ ਹੀ ਨੌਜਵਾਨ ਚਲਾਉਂਦੇ ਨੇ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ Shivalik T V Channel ਤੋਂ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਕੈਲਗਰੀ ਤੋਂ ਦਿਖਾ ਰਹੇ ਹਾਂ, ਕਿਉਂਕਿ ਇਹ ਉੱਥੇ ਪਾਰਕਿੰਗ ਦੇ ਵਿੱਚ ਜੋ ਮੋਟਰਸਾਈਕਲ ਹੈ ਨੌਜਵਾਨਾਂ ਵੱਲੋਂ ਲਗਾਏ ਨੇ, ਇਹ ਖਿੱਚ ਦਾ ਕੇਂਦਰ ਬਣੇ ਹੋਏ ਹੈ ਔਰ ਇਹਨਾਂ ਮੋਟਰਸਾਈਕਲਾਂ ਨੂੰ ਦੇਖ ਕੇ ਬਹੁਤ ਮਨ ਚਿੱਤ ਕਰਦਾ ਵੀ ਮੈਂ ਵੀ ਇੱਕ ਮੋਟਰਸਾਈਕਲ ਖਰੀਦਾਂ, ਪਰ ਬਜ਼ੁਰਗ ਨਹੀਂ ਖਰੀਦ ਸਕਦੇ।
ਇੱਕ ਰੇਅਰ ਚੀਜ਼ ਹੈ। ਆਹ, ਬੜੀ ਵਧੀਆ ਚੀਜ਼ ਹੈ ਇਹ, ਅਨੋਖੀ ਹੈ।
ਇੱਥੇ ਬੱਚੇ ਵੀ ਹੋਣਗੇ, ਉਹ ਬੱਚੇ ਪਤਾ ਨਹੀਂ ਖੱਬੇ ਸੱਜੇ ਹੋ ਗਏ।
ਹਾਂ, ਬਹੁਤ ਸ਼ਾਨਦਾਰ ਮੋਟਰਸਾਈਕਲ ਨੇ ਜੀ। ਉਹ ਉਹ ਵੇਖੋ ਵੱਡੇ ਕਿੱਡਾ ਤਕੜਾ ਵੱਡਾ, ਇਹਨਾਂ ਦੀ ਸੀਟਾਂ ਵੀ ਬੜੀਆਂ ਐ।
ਦੇਖੋ, ਮਾੜਾ ਹਿਲ ਕੇ ਹਿੱਲ ਕੇ ਵੇਖ ਲਓ।
ਵੱਖਰੇ ਵੱਖਰਾ ਵੱਖਰੇ ਢੰਗ ਦਾ, ਵੱਖਰੇ ਢੰਗ ਦੇ ਹੈ। ਆਹ ਵੇਖੋ ਜੀ ਕਿੱਡਾ ਵੱਡਾ ਮੋਟਰਸਾਈਕਲ ਹੈ ਤੇ ਇਹਨੂੰ ਚਲਾਉਣ ਵਾਲਾ ਮੈਂ ਹੈਰਾਨ ਆ, ਕਿੱਡਾ ਤਕੜਾ ਬੰਦਾ ਹੋਊ ਹੈ ਜਿਹੜਾ ਇਹਨੂੰ ਚਲਾਉਂਦਾ ਹੋਊ ਜੀ। ਹੈ ਮੋਟਰਸਾਈਕਲ ਹੀ ਆ ਤੇ ਚਲਾਉਣਾ ਕਾਰ ਤੋਂ ਵੀ ਔਖਾ ਬਹੁਤ। ਕਾਰ 'ਚ ਤੇ ਬਹਿ ਕੇ ਚਲਾਈਦਾ, ਭਾਰ ਵੇਖੋ ਇਦਾਂ। ਸਾਰੇ ਇਦਾਂ ਦੇ ਹੀ ਆ ਜੀ, ਸਾਰੇ ਮੋਟਰਸਾਈਕਲ ਇਦਾਂ ਦੇ ਹੀ ਆ, ਨਵੇਂ ਤੋਂ ਨਵਾਂ ਡਿਜ਼ਾਈਨ ਆ ਜਿੰਨੇ ਇੱਥੇ ਖੜੇ ਆ।
ਮਾਰਨ ਲੈ ਲਓ, ਇੱਕ ਗੇੜਾ ਲੈ ਲਓ।
ਗੇੜਾ ਕਿਵੇਂ?
ਇਸ ਤਰ੍ਹਾਂ ਗੇੜਾ ਲੈ ਲਓ।
ਚਾਹ ਪਕੌੜਿਆਂ ਦਾ ਲੰਗਰ ਸੰਗਤਾਂ ਵੱਲੋਂ ਲਾਈਨ ਦੇ ਵਿੱਚ ਲੱਗ ਕੇ ਲਿਆ ਜਾ ਰਿਹਾ। ਚਾਹ ਦੇ ਨਾਲ ਪਕੌੜੇ ਵੀ ਆ ਜੀ?
ਅੰਮ੍ਰਿਤਧਾਰ। ਹਾਂਜੀ, ਪਕੌੜੇ ਵੀ ਹੈ ਜੀ, ਬ੍ਰੈਡ ਵੀ ਹੈ ਜੀ, ਮਠਿਆਈ ਵੀ ਹੈ ਜੀ ਤੇ ਫਲ ਫਰੂਟ ਵੀ ਹੈ ਜੀ।
ਠੀਕ ਠੀਕ ਹੈ ਜੀ। ਫਲ ਫਰੂਟ ਵੀ ਨਾਲ।
ਹਾਂਜੀ ਹਾਂਜੀ, ਸਾਰੇ ਤਰ੍ਹਾਂ ਦੀ ਚੱਲ ਰਿਹਾ ਜੀ। ਹਾਂਜੀ ਹਾਂਜੀ।
ਇਹ ਤੁਸੀਂ ਹਰ ਸਾਲ ਹੀ ਜਦੋਂ ਸਾਜਨਾ ਦਿਵਸ ਮਨਾਇਆ ਜਾਂਦਾ, ਵਿਸਾਖੀ ਦਾ ਦਿਹਾੜਾ, ਉੱਥੇ ਆਉਂਦੇ ਹੋ ਇੱਥੇ ਗੁਰਦੁਆਰਾ ਸਾਹਿਬ?
ਹਾਂਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਹੀ ਜੀ।
ਠੀਕ ਹੈ, ਠੀਕ।
ਹਰ ਸਾਲ ਦੀ ਤਰ੍ਹਾਂ ਹੀ ਜਿਹੜੀ ਸੰਗਤ ਆ ਪੂਰੇ ਉਤਸ਼ਾਹ ਨਾਲ ਪਹੁੰਚਦੀ ਆ, ਗੁਰੂ ਘਰ ਮੱਥਾ ਟੇਕਦੇ ਆ, ਪ੍ਰਸ਼ਾਦਾ ਛਕਦੇ ਆ ਤੇ ਆਪਣੀ ਜੋ ਮਨੋਕਾਮਨਾ ਕੋਈ ਸੁੱਖ ਆ ਉਹ ਸੁੱਖਦੇ ਆ।
ਹਾਂਜੀ, ਤੁਸੀਂ ਜਿਹੜੀਆਂ ਸੰਗਤਾਂ ਨੇ ਇੱਥੇ ਸ਼ਾਮਲ ਹੋਈਆਂ, ਉਹਨਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਜੀ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ, ਵਧੀਆ ਗੱਲ ਹੈ ਇਹ। ਗਾਹਾਂ ਜੋ ਨੈਕਸਟ ਆਪਣੇ ਜਨਰੇਸ਼ਨ ਹੈ, ਅਗਲੀ ਪੀੜ੍ਹੀ ਆ, ਉਹਨਾਂ ਨੂੰ ਬੱਚਿਆਂ ਨੂੰ ਸੇਧ ਮਿਲਦੀ ਆ ਤੇ ਇਸੇ ਤਰ੍ਹਾਂ ਹੀ ਸਦਭਾਵਨਾ ਨਾਲ, ਪਿਆਰ ਨਾਲ ਸੰਗਤ ਹਮ ਹਮਾ ਕੇ ਪਹੁੰਚ ਰਹੀ ਆ। ਬਹੁਤ ਵਧੀਆ ਗੱਲ ਹੈ ਜੀ।
ਬਹੁਤ ਮਿਹਰਬਾਨੀ ਜੀ। ਸਤਿ ਸ੍ਰੀ ਅਕਾਲ ਭੈਣ ਜੀ, Shivalik T V channel ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Thank you ਜੀ।
ਅੱਜ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਇਹ ਤੁਸੀਂ ਸਟਾਲ ਲਗਾਇਆ, ਇਹ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਤੁਸੀਂ ਇੱਥੇ ਕਾਸ ਲਈ ਬੈਠੇ ਹੋ।
ਹਾਂਜੀ ਹਾਂਜੀ। ਮੈਂ ਇੱਥੇ ਜੀ ਆਪਣੇ ਡੋਨੇਸ਼ਨਸ ਕਲੈਕਟ ਕਰ ਰਹੀ ਹਾਂ, ਜਿੱਦਾਂ ਕਿ ਪਾਰਕਿੰਗ ਲੋਟ ਦੀ ਰੈਨੋਵੇਸ਼ਨ ਹੋਣੀ ਆ, ਉਹਦੇ ਲਈ ਆਪਾਂ ਡੋਨੇਸ਼ਨਸ ਕਲੈਕਟ ਕਰਦੇ ਆ ਤੇ ਫਿਰ ਅੱਗੇ ਸੰਗਤ ਵੱਧ ਚੜ੍ਹ ਕੇ ਇੱਥੇ ਸੇਵਾ ਵੀ ਕਰਦੀ ਆ, ਹੋਰ ਆਉਂਦੇ ਆ। ਇਸ ਬਹੁਤ ਹੀ ਵਧੀਆ ਜਿਹੜਾ ਆਪਣਾ ਜਿਹੜਾ ਵਿਸਾਖੀ ਦਾ ਤਿਉਹਾਰ ਆ, ਉੱਤੇ ਸੇਵਾ ਕਰਦੀ ਆ ਐਂਡ ਯਾ।
ਤੁਸੀਂ ਤੁਹਾਨੂੰ ਭੈਣ ਜੀ ਸਾਡੇ Shivalik T V channel ਤੇ ਵਿਸ਼ਵ ਪੱਧਰ ਤੇ ਵੇਖਿਆ ਜਾ ਰਿਹਾ ਹੈ, ਤੁਸੀਂ ਆਪਣੀ ਵੱਲੋਂ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਤਾਂ ਇਹੀ ਕਹੂੰਗੀ ਜੀ, ਅਹ ਨਸ਼ਿਆਂ ਤੋਂ ਛੁੱਟ ਕੇ ਵੱਧ ਤੋਂ ਵੱਧ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਿੱਖੀ ਵਾਲੇ ਪਾਸੇ ਲੱਗੇ, ਤਾਂ ਕਿ ਜਿਹੜੀ ਆਪਣੇ ਲਈ ਉਹਨਾਂ ਨੇ ਆਪਣੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਦੇ ਲਈ ਹਨਾ ਆਪਾਂ ਨੂੰ ਇੰਨਾ ਕੁ ਤਾਂ ਹੋਣਾ ਚਾਹੀਦਾ ਵੀ ਹਾਂ ਆਪਾਂ ਉਹ ਸਿੱਖੀ ਵਾਲੇ ਪਾਸੇ ਜੁੜੀਏ, ਪਾਠ ਕਰੀਏ ਨਿੱਤ ਤੇ ਹਾਂਜੀ ਇਹੀ ਕਹਿਣਾ ਚਾਹੁੰਦੀ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਜਿਹੜਾ ਇਹ ਵਿਸਾਖੀ ਦੇ ਮੌਕੇ ਤੇ, ਸਾਜਨਾ ਦਿਵਸ ਦੇ ਮੌਕੇ ਤੇ ਆ ਬਾਹਰ ਦੀ ਬਾਹਰ ਰਖਾਇਆ ਜਾ ਰਿਹਾ ਸਾਰਾ ਰਾਸ਼ਨ, ਉਹ ਅੰਦਰ ਮਤਲਬ ਰਸ਼ ਹੋਣ ਕਰਕੇ ਰਖਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਇਹਦੇ ਜੀ ਦੋ ਕਾਰਨ ਆ ਜੀ। ਆਪ ਜੀ ਵੇਖ ਰਹੇ ਹੋ ਕਿੰਨੀ ਸੰਗਤ ਜੁੜੀ ਹੋ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ। ਜਦੋਂ ਵੀ ਸੰਗਤ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਆਉਂਦੀ ਆ, ਅਸੀਂ ਚਾਹੁੰਦੇ ਆ ਜਿਹੜੀ ਇਹ ਰਸਤ ਆ ਇੱਥੇ ਰੱਖ ਕੇ ਜਾਣਾ, ਫਿਰ ਆਸਾਨੀ ਦੇ ਨਾਲ ਹੋਰ ਵੀ ਸੰਗਤਾਂ ਆ ਤੇ ਸੰਗਤ ਆਪਸ ਵਿੱਚ ਮੱਥਾ ਟੇਕ ਸਕੇ। ਇਹ ਇੱਕ ਤਾਂ ਇਹ ਕਾਰਨ ਆ ਜੀ। ਦੂਸਰਾ ਇੱਦਾਂ ਆ ਜੀ, ਜਦੋਂ ਮੂਹਰੇ ਢੇਰ ਲੱਗ ਜਾਂਦਾ ਆ, ਫਿਰ ਉੱਥੋਂ ਸਮਾਨ ਲੈਣਾ ਬਹੁਤ ਔਖਾ ਹੁੰਦਾ ਹੈਗਾ। ਇੱਥੇ ਹੁਣ ਸਾਡੇ ਕੋਲ ਕੰਟੇਨਰ ਲੱਗਾ ਆ, ਉੱਥੇ ਅਸੀਂ ਰਸਤ ਰੱਖੀ ਜਾਂਦੇ ਆ।
ਪ੍ਰਧਾਨ ਜੀ, ਸਾਡੇ Shivalik T V channel ਤੋਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ, ਤੁਸੀਂ ਆਪਣੀ ਵੱਲੋਂ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਜਿਹੜਾ ਅੱਜ ਪਵਿੱਤਰ ਦਿਹਾੜਾ ਆ ਸਿੱਖ ਕੌਮ ਲਈ, ਇੱਕ ਬਹੁਤ ਮਹਾਨ ਦਿਹਾੜਾ ਆ ਜੀ, ਤੇ ਇਸ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਕਲਯੁਗ ਜੀਵਾਂ ਦੇ ਉੱਤੇ ਤੇ ਇੱਕ ਸਾਡੀ ਵੱਖਰੀ ਦਿੱਖ ਬਣਾਈ ਆ ਜੀ। ਤੇ ਜਿਹੜਾ ਖਾਲਸਾ ਆ, ਲੱਖਾਂ ਦੇ ਵਿੱਚੋਂ ਇੱਕ ਨਿਆਰਾ ਹੀ ਦਿਸੂਗਾ। ਤੇ ਮਹਾਰਾਜ ਨੇ ਕਿਰਪਾ ਕਰਕੇ ਕਲਯੁਗ ਜੀਵਾਂ ਤੇ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਮਰਜੀ ਮਰਜੀਵਣੇ ਨੂੰ ਜੀਵੜੇ ਕੀਤਾ ਜੀ। ਤੇ ਇਹ ਬਹੁਤ ਸਤਿਗੁਰਾਂ ਦਾ ਬਹੁਤ ਵੱਡਾ ਉਪਰਾਲਾ ਸੀਗਾ ਸਾਡੇ ਸਾਰਿਆਂ ਦੇ ਉੱਤੇ। ਤੇ ਅਸੀਂ ਸਮੂਹ ਸਿੱਖ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿੰਨੇ ਵੀ ਇਹ ਜਿਹੜੇ ਵੀ ਜੀ ਇਸ ਦੁਨੀਆ ਦੇ ਵਿੱਚ ਰਹਿ ਰਹੇ ਆ, ਉਹ ਵੱਧ ਤੋਂ ਵੱਧ ਗੁਰੂ ਵਾਲੇ ਬਣੋ ਤੇ ਗੁਰੂ ਘਰ ਦੇ ਵਿੱਚ ਆ ਕੇ ਵੱਧ ਤੋਂ ਵੱਧ ਸੇਵਾ ਕਰਨ, ਖਾਲਸਾ ਪੰਥ ਦੇ ਵਿੱਚ ਸੇਵਾ ਨਿਭਾਉਣਾ ਇਹ ਜ਼ਰੂਰੀ ਆ ਜੀ। ਇਹ ਕਈ ਹੁਣ ਬਾਹਰਲੇ ਦੇਸ਼ਾਂ ਵਿੱਚ ਆ ਕੇ ਲੋਕ ਉਹ ਆਪਣਾ ਪਿਛੋਕੜ ਭੁੱਲ ਜਾਂਦੇ ਆ, ਆਪਣੇ ਕੇਸ ਕਤਲ ਕਰਾ ਦਿੰਦੇ ਆ। ਉਹਨਾਂ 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 ਨੂੰ ਪਛਾਣ, ਉਹਨਾਂ ਨੂੰ ਚੇਤੇ ਰੱਖਣਾ ਚਾਹੀਦਾ। ਅਸੀਂ ਸਾਡਾ ਜਿਹੜਾ ਪਿਓ ਆ ਗੁਰੂ ਗੋਬਿੰਦ ਸਿੰਘ ਜੀ ਹੈਗੇ ਆ ਤੇ ਸਾਨੂੰ ਉਹਨਾਂ ਦੇ ਕਦਮਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਆ। ਤੇ ਇਹ ਮੇਰਾ ਜੀ ਮੈਸੇਜ ਵਾ ਗੁਰੂ ਘਰ ਵੱਲੋਂ। ਤੇ ਜਦੋਂ ਵੀ ਕਿਸੇ ਦੇ ਕੋਲ ਟਾਈਮ ਹੋਇਆ ਸੰਗਤੀ ਰੂਪ ਦੇ ਵਿੱਚ, ਉਹ ਇੱਥੇ ਜ਼ਰੂਰ ਸੇਵਾ ਕਰਨ। ਗੁਰੂ ਇੱਥੇ ਨਹੀਂ, ਹਰ ਗੁਰੂ ਘਰ ਦੇ ਵਿੱਚ ਇਹ ਜ਼ਰੂਰੀ ਆ। ਇਸ ਤਾਂ ਕਿ ਜਿਹੜੇ ਹੋਰ ਵੀ ਧਰਮਾਂ ਦੇ ਆ, ਉਹ ਵੀ ਕਈ ਵਾਰੀ ਸੋਚਦੇ ਆ, ਜਿੰਨਾ ਵੀ ਆਹ ਉਪਰਾਲਾ ਹੋ ਰਿਹਾ ਆ, ਅਸੀਂ ਉਹਨਾਂ ਨੂੰ ਦੱਸੀਦਾ ਇਹ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਤੇ ਜਿਹੜੀ ਪ੍ਰਬੰਧਕ ਕਮੇਟੀ ਉਹ ਕੁਛ ਨਹੀਂ ਕਰ ਸਕਦੀਆਂ ਹੈਗੀਆਂ। ਆਪ ਜੀ ਪਿੱਛੇ ਦੇਖ ਰਹੇ ਹੋ ਕਿੰਨਾ ਲੰਗਰ ਚੱਲ ਰਹੇ ਆ, ਕਿੰਨੀ ਸੰਗਤ ਆ ਰਹੀ ਆ ਤੇ ਹਰ ਰੋਜ਼ ਇੱਥੇ ਇੱਦਾਂ ਇਕੱਠ ਚੱਲਦਾ ਰਹਿੰਦਾ ਜੀ।
ਬਹੁਤ ਬਹੁਤ ਮਿਹਰਬਾਨੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਦਰਦੀ ਹੈ ਜੀ।
ਦਰਦੀ ਸਾਹਿਬ, ਅੱਜ ਜਿਹੜਾ ਹੈ ਖਾਲ ਸਿੱਖ ਕੌਮ ਵੱਲੋਂ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ, ਸਾਡੇ ਦਰਸ਼ਕਾਂ ਨੂੰ ਇਹਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਬੇਨਤੀ ਹੈ ਜੀ, ਇਹ ਜਿਹੜਾ ਅੱਜ ਦਾ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਇਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਕਿ ਉਹਨਾਂ ਨੇ ਖਾਲਸਾ ਪੰਜ ਪਿਆਰੇ ਸਜਾਏ ਔਰ ਸਾਰੇ ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਅੰਮ੍ਰਿਤਧਾਰੀ ਹੋ ਕੇ ਤੇ ਆਪਣੇ ਤਿਆਰ ਬਰ ਤਿਆਰ ਹੋਣਾ ਹੈ। ਤੇ ਇਹ ਬੜੀ ਵੱਡੀ ਕੁਰਬਾਨੀ ਸੀ ਜਿਹੜੀ ਸਿੱਖ ਕੌਮ ਦੇ ਉੱਪਰ ਮਹਾਰਾਜ ਨੇ ਗੁਰੂ ਬੜਾ ਵੱਡਾ ਜਿਹੜਾ ਨਾ ਉੱਪਰ ਪਰਉਪਕਾਰ ਕੀਤਾ ਕਿ ਅੱਜ ਇਹ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਲਾਇਆ ਹੋਇਆ ਬੂਟਾ, ਉਹ ਖਾਲਸਾ ਸਾਜਿਆ ਜੋ ਅੱਜ ਪੂਰੀ ਦੁਨੀਆ ਦੇ ਵਿੱਚ ਉਹਦਾ ਬੁਲੰਦੀਆਂ ਤੇ ਹੈ, ਝੰਡੇ ਝੂਲ ਰਹੇ ਨੇ। ਤੇ ਇੱਥੇ ਅੱਜ ਦਸ਼ਮੇਸ਼ ਕਲਚਰ ਸੈਂਟਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਬੜੀ ਧੂਮਧਾਮ ਨਾਲ, ਤੇ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਅਸੀਂ ਵੀ ਹਰ ਸਾਲ ਇੱਥੇ ਪਹੁੰਚੀਦਾ ਹੈ ਤੇ ਇਹ ਬੜੀ ਬੜੀ ਪ੍ਰਸੰਨਤਾ ਹੁੰਦੀ ਹੈ ਜਦੋਂ ਇਹੋ ਜਿਹਾ ਜਾਹੋ ਜਲਾਲ ਆਪਣਾ ਖਾਲਸੇ ਦਾ ਦੇਖਦੇ ਹਾਂ ਅਸੀਂ, ਤੇ ਗੁਰੂ ਮਹਾਰਾਜ ਦੇ ਨੂੰ ਕੋਟਾਨ ਵਾਰ ਪ੍ਰਣਾਮ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਸੱਚੇ ਪਾਤਸ਼ਾਹ, ਤੂੰ ਇਹ ਖਾਲਸੇ ਦੀ ਸਾਜਨਾ ਦਿਵਸ ਕਰਕੇ ਇਹ ਆਪਣੇ ਸਿੱਖਾਂ ਤੇ ਨਹੀਂ, ਪੂਰੇ ਸੰਸਾਰ ਦੇ ਉੱਪਰ ਇਹ ਜੋ ਪਰਉਪਕਾਰ ਕੀਤਾ ਹੈ, ਜੋ ਇਹ ਪਰਉਪਕਾਰੀ ਕੰਮ ਖਾਲਸਾ ਅੱਜ ਕਰ ਰਿਹਾ ਪੂਰੇ ਸੰਸਾਰ ਵਿੱਚ, ਇਹ ਕੋਈ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈ।
ਸਾਹਿਬ, ਦਰਦੀ ਸਾਹਿਬ, ਤੁਹਾਨੂੰ ਸਾਡੇ Shivalik T V Channel ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ ਹੈ। ਤੁਸੀਂ ਆਪਣੀ ਵੱਲੋਂ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਜੀ ਤੁਹਾਡੇ Shivalik T V ਦੇ ਮਾਧਿਅਮ ਨਾਲ ਸਾਰੇ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਸਿੰਘ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਤੇ ਜੋ ਗੁਰੂ ਮਹਾਰਾਜ ਨੇ ਆਪਣੇ ਇਹ ਰਹਿਤ ਮਰਿਆਦਾ ਵਿੱਚ ਜੋ ਅਸੂਲ ਦੱਸੇ ਹਨ, ਉਹਨਾਂ ਨੂੰ ਅਪਣਾਉਂਦੇ ਹੋਏ ਆਪਣਾ ਜੀਵਨ ਜਾਚ ਜੋ ਉਹਨਾਂ ਦੱਸੀ ਹੋਈ ਹੈ ਉਹਦੇ ਉੱਪਰ ਚੱਲਦੇ ਹੋਏ ਆਪਣੇ ਜੀਵਨ ਨੂੰ ਸਫਲ ਕਰੋ ਤੇ ਇਹ ਸੰਸਾਰ ਵਿੱਚ ਗੁਰੂ ਮਹਾਰਾਜ ਦਾ ਸੁਨੇਹਾ ਪਹੁੰਚਾਓ।
ਬਹੁਤ ਬਹੁਤ ਮਿਹਰਬਾਨੀ ਦਰਦੀ ਸਾਹਿਬ ਤੁਹਾਡੀ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਜੀਤ ਸਿੰਘ।
ਤੁਸੀਂ ਅੱਜ ਜਿਹੜਾ ਹੈ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਸੰਬੰਧ ਚ?
ਮੈਂ ਤਾਂ ਇਹ ਕਹੂੰਗਾ ਵੀ ਜਿੰਨੀਆਂ ਸੰਗਤਾਂ ਅੱਜ ਆਈਆਂ, ਬੇਹੱਦ ਬੇਹੱਦ ਕੰਟਰੋਲ ਤੋਂ ਓਵਰ। ਇਹ ਸੋਲਾਂ ਸੌ ਨੜਿਨਵੇਂ ਚ ਜੋ ਖਾਲਸਾ ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਨੇ ਸਾਜਿਆ, ਉਸ ਨੂੰ ਬੜੇ ਧੂਮਧਾਮ ਨਾਲ ਮਨਾ ਰਹੀਆਂ, ਬੜੀ ਸ਼ਰਧਾ ਨਾਲ, ਬਹੁਤ ਸੰਗਤ ਜੁੜੀ ਹੋਈ ਹੈ। ਹਰ ਹਰ ਵੀਰਾਂ ਇੱਥੇ ਇਸ ਤਰ੍ਹਾਂ ਹੀ। ਮੈਂ ਤਾਂ ਪੱਚੀ ਸਾਲ ਤੋਂ ਇੱਥੇ ਕੈਨੇਡਾ 'ਚ ਰਹਿ ਰਿਹਾ, ਪੱਚੀ ਸਾਲ ਤੋਂ ਇਸ ਤਰ੍ਹਾਂ ਹੀ ਮਨਾ ਰਹੇ ਆ ਔਰ ਪਰਮਾਤਮਾ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਸੰਗਤ ਨੂੰ ਤੇ ਨਸ਼ਿਆਂ ਤੋਂ ਬਚਣ, ਆ ਇਸ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਨ ਤੇ ਗੁਰੂ ਘਰ ਗੁਰੂ ਬਾਰੇ ਬਣਨ, ਅੱਗੇ ਨੂੰ ਵੀ ਇਸ ਤਰ੍ਹਾਂ ਹੀ ਖਾਲਸਾ ਤੇ ਚੜ੍ਹਦੀ ਕਲਾ ਚ ਮਨਾਉਂਦੇ ਰਹਿਣ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਜੀਤ ਸਿੰਘ ਜੀ, ਸਾਡੇ Shivalik T V Channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਲੈਵਲ ਤੇ ਵੇਖਿਆ ਜਾ ਰਿਹਾ।
ਹਾਂ,
ਤੁਸੀਂ ਆਪਣੀ ਵੱਲੋਂ ਸਿੱਖ ਸੰਗਤਾਂ ਨੂੰ ਅੱਜ ਦੇ ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਦੇ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਸਿੰਘ ਜੀ ਨੇ ਖਾਲਸਾ ਦਿਵਸ ਸਮਝਿਆ, ਉਸ ਦਿਨ ਤੋਂ ਲਾ ਕੇ ਹਰ ਵਾਰੀ ਸਿੱਖ ਸੰਗਤਾਂ ਪੰਜਾਬ 'ਚ, ਦੇਸ਼ ਵਿਦੇਸ਼, ਸਾਰੇ ਦੇਸ਼ਾਂ 'ਚ ਮਨਾ ਰਹੀਆਂ। ਇਸ ਤਰ੍ਹਾਂ ਹੀ ਇੱਥੇ ਕੈਲਗਰੀ ਦਸ਼ਮੇਸ਼ ਕਲਚਰ ਸੈਂਟਰ ਅਲਬਰਟਾ ਕੈਨੇਡਾ ਵਿਖੇ ਵੀ ਮਨਾ ਰਹੇ ਆ। ਮੈਂ ਇੱਥੋਂ ਪੱਚੀ ਸਾਲ ਦਾ ਕੈਨੇਡਾ 'ਚੋਂ ਇੱਥੇ ਰਹਿ ਰਿਹਾ ਤੇ ਔਰ ਬੜੀ ਧੂਮਧਾਮ ਨਾਲ ਸੰਗਤ ਆ ਰਹੀ ਹੈ, ਸੇਵਾ ਕਰ ਰਹੀ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਨਸ਼ਿਆਂ ਤੋਂ ਬਚ ਕੇ ਰਹਿਣ, ਸੇਵਾ ਕਰਦੇ ਰਹਿਣ। ਵਾਹਿਗੁਰੂ ਕਾ ਖਾਲਸਾ।
ਬਹੁਤ ਬਹੁਤ ਮਿਹਰਬਾਨੀ ਜੀਤ ਸਿੰਘ ਜੀ ਤੁਹਾਡੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੀ, ਮਾਸਟਰ ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਜਿਹੜਾ ਅੱਜ ਇਸ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਸਾਜਨਾ ਦਿਵਸ, ਜਿਹੜਾ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ, ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਸਿੱਖ ਸੰਗਤਾਂ ਬਹੁਤ ਵੱਧ ਚੜ੍ਹ ਕੇ ਗਿਣਤੀ 'ਚ ਇੱਥੇ ਪਹੁੰਚਦੀਆਂ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹਦਾ ਇਤਿਹਾਸ ਜਿਹੜਾ ਕੀ ਹੈ ਖਾਲਸਾ ਸਾਜਨਾ ਦਿਵਸ ਦਾ।
ਹਾਂਜੀ ਹਾਂ, ਇਹ ਇਸ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵੀ ਇਸ ਸਾਲ ਵੀ ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਇਹ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਸੋਲਾਂ ਸੌ ਨੜਿਨਵੇਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਪੰਜ ਪਿਆਰੇ ਜਿਹੜੇ ਸਨ, ਉਹਨਾਂ ਨੂੰ ਕੱਲੇ ਕੱਲੇ ਨੂੰ ਲਿਜਾ ਕੇ ਤੇ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ ਔਰ ਇੱਕ ਨਵੀਂ ਜਿਹੜੀ ਖਾਲਸੇ ਵਿੱਚ ਰੂਹ ਪੈਦਾ ਕੀਤੀ ਸੀ ਔਰ ਜਿਹੜੇ ਚਿੜੀਆਂ ਤੋਂ ਬਾਜ਼ ਜਿਹੜੇ ਸੀ ਉਹ ਬਣਾਏ ਸੀ ਔਰ ਇੱਕ ਖਾਲਸਾ ਫੌਜ ਦੀ ਸਥਾਪਨਾ ਕੀਤੀ ਸੀ। ਔਰ ਇਸ ਦੇ ਨਾਲ ਇਹ ਹੈ ਕਿ ਸਾਡੇ ਪੰਥ ਦੇ ਵਿੱਚ ਇਸ ਵੇਲੇ ਬੜਾ ਹੀ ਜਿਹੜਾ ਬਹੁਤ ਹੀ ਮਾੜਾ ਮਾਹੌਲ ਜਾ ਰਿਹਾ ਹੈ, ਕਿਉਂਕਿ ਅਸੀਂ ਆਪਣੇ ਸਿਧਾਂਤਾਂ ਨੂੰ ਭੁੱਲ ਚੁੱਕੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਸਾਨੂੰ ਸਿਧਾਂਤ ਦਿੱਤੇ, ਜਿਸ ਤਰ੍ਹਾਂ ਦੇ ਨਾਲ ਸਾਨੂੰ ਅੰਮ੍ਰਿਤ ਛਕਣ ਲਈ ਕਿਹਾ, ਹਰ ਇੱਕ ਵਿਅਕਤੀ ਨੂੰ ਅੰਮ੍ਰਿਤ ਛਕਣਾ ਚਾਹੀਦਾ ਔਰ ਸਾਰੇ ਸਿਧਾਂਤਾਂ ਦੀ ਪਾਲਣਾ ਕਰਨੀ ਚਾਹੀਦੀ ਆ ਔਰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਆ। ਔਰ ਇਹੀ ਸਾਡੇ ਜਿਹੜੇ ਗੁਰੂਆਂ ਦਾ ਜਿਹੜਾ ਇਹ ਇਤਿਹਾਸ ਹੈ।
ਗੁਰਮੀਤ ਸਿੰਘ ਜੀ, ਸਾਡੇ Shivalik T V Channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਸਾਰੀ ਦੁਨੀਆ ਦਾ ਕੋਈ ਦੇਸ਼ ਨਹੀਂ ਹੋਏਗਾ ਜਿੱਥੇ ਸਿੱਖ ਨਹੀਂ ਵਸਦੇ। ਤੁਸੀਂ ਸਿੱਖ ਸੰਗਤਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਾਡਾ ਜਿਹੜਾ ਸਿੱਖ ਡਾਇਸਪੋਰਾ ਹੈ ਸਾਰੀ ਵਰਲਡ ਵਿੱਚ ਹੈ ਇਸ ਵੇਲੇ, ਇਕੱਲਾ ਪੰਜਾਬ ਵਿੱਚ ਨਹੀਂ, ਸਾਰੇ ਦੇਸ਼ਾਂ ਵਿੱਚ ਹੈ। ਅੱਜ ਜੀ ਨੇ ਜੋ ਮਾਰਗ ਦੱਸਿਆ, ਅੰਮ੍ਰਿਤ ਛਕਣਾ ਚਾਹੀਦਾ, ਅੰਮ੍ਰਿਤ ਛਕ ਕੇ ਜਿਹੜਾ ਆਪਣਾ ਜੀਵਨ ਆ ਉਹਨੂੰ ਸਫਲ ਕਰਨਾ ਚਾਹੀਦਾ। ਨਸ਼ਿਆਂ ਤੋਂ ਤੇ ਹੋਰ ਜਿਹੜੀਆਂ ਚੀਜ਼ਾਂ ਹਨ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਸਾਨੂੰ ਗੁਰੂ ਮਹਾਰਾਜ ਦੇ ਸਿਧਾਂਤਾਂ ਦੇ ਉੱਤੇ ਉਹਨਾਂ ਪ੍ਰਿੰਸੀਪਲਾਂ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਗੁਰਮੀਤ ਸਿੰਘ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਅੱਜ ਦੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਅਸੀਂ ਸ਼ਾਮਲ ਹਾਂ ਦਸ਼ਮੇਸ਼ ਕਲਚਰ ਗੁਰਦੁਆਰਾ ਸਾਹਿਬ ਵਿਖੇ। ਸੰਗਤਾਂ ਬੈਠੀਆਂ ਨੇ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ। ਮਲਕੀਤ ਸਿੰਘ ਗਿੱਲ ਜੀ।
ਅੱਜ ਜਿਹੜਾ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ, ਤੁਸੀਂ ਸਾਡੇ ਸੰਗਤਾਂ ਨੂੰ ਇਹਦੇ ਇਤਿਹਾਸ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ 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 ਹਾਂਜੀ। ਇਹ ਜੀ ਦਸਵੇਂ ਪਾਤਸ਼ਾਹ ਨੇ ਇਸ ਦਿਨ ਖਾਲਸਾ ਸਾਜਿਆ ਸੀ, ਪੰਜ ਪਿਆਰੇ ਸਾਜੇ ਸੀ ਵਿਸਾਖੀ ਦੇ ਦਿਨ। ਕਹਿੰਦੇ ਸੋਲਾਂ ਸੌ ਨੜਿਨਵੇਂ ਸੀ ਉਹ, ਹਾਂ, ਤੇ ਉਹ ਉਹੀ ਦਿਨ ਅਸੀਂ ਹਰ ਸਾਲ ਇਹ ਉਹਨਾਂ ਨੂੰ ਯਾਦ ਕਰਕੇ ਖਾਲਸਾ ਜਿਹੜਾ ਹੈਗਾ ਇਹ ਦਿਵਸ ਮਨਾਉਂਦੇ ਆ ਜੀ। ਸਾਡੀ ਰਵਾਇਤ ਆ ਇਹ।
ਇਹ ਜਦੋਂ ਤੋਂ ਅ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਥਾਪਿਆ ਤੇ ਨਾਲੇ ਅ, ਇੱਕ ਸਿੱਖ ਕੌਮ ਦੀ ਸਥਾਪਨਾ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਖਾਲਸਾ ਜੀ ਸਾਡੇ ਚੈਨਲ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ।
ਹਾਂਜੀ।
ਤੁਸੀਂ ਸਿੱਖ ਸੰਗਤਾਂ ਨੂੰ ਅੱਜ ਦੇ ਦਿਹਾੜੇ ਤੇ, ਇਤਿਹਾਸਕ ਦਿਹਾੜੇ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਦੇਖੋ ਜੀ, ਸਾਡੀ ਤਾਂ ਇਹੀ ਬੇਨਤੀ ਆ ਵੀ ਗੁਰੂ ਵਾਲੇ ਬਣੋ, ਵੱਧ ਤੋਂ ਵੱਧ ਅੰਮ੍ਰਿਤਪਾਨ ਕਰੋ ਤੇ ਬੁਰੇ ਕਰਮਾਂ ਤੋਂ ਬਚੋ, ਨਸ਼ਿਆਂ ਤੇ ਦੂਰ ਰਹੋ। ਨਸ਼ਿਆਂ ਨੇ ਬਹੁਤ ਆਪਣਾ ਨੁਕਸਾਨ ਕਰਤਾ ਪੰਜਾਬ ਦੇ ਵਿੱਚ, ਤੇ ਇਸ ਕਰਕੇ ਬੇਨਤੀ ਆ ਸਾਰੀ ਸੰਗਤ ਨੂੰ, ਸਿੱਖ ਸੰਗਤ ਨੂੰ, ਜਿੰਨੇ ਦੁਨੀਆ ਤੇ ਸੁਣਦੇ ਨੇ, ਤੇ ਬਈ ਆਪਣਾ ਭਾਈ ਗੁਰੂ ਵਾਲੇ ਬਣੋ, ਅੰਮ੍ਰਿਤਪਾਨ ਕਰੋ, ਹਾਂ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਹੁਤ ਬਹੁਤ ਮਿਹਰਬਾਨੀ ਖਾਲਸਾ ਜੀ।
ਮਿਹਰਬਾਨੀ।